ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੋਈ ਹੈ ਜੀ, ਬਠਿੰਡੇ ਜ਼ਿਲ੍ਹੇ ਦੀ ਤੇ ਤਹਿਸੀਲ ਰਾਮਪੁਰਾ ਫੂਲ ਦੀ। ਪਿੰਡ ਸਾਡਾ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ। ਗੱਲਬਾਤ ਕਰਾਵਾਂਗੇ, ਇੱਕ ਤੁਹਾਨੂੰ ਝੋਟੀ ਦਿਖਾਵਾਂਗੇ ਚੰਗੀ, ਕਿਹੜਾ ਸੂਆ ਉਹ ਵੀ ਪੁੱਛਾਂਗੇ, ਕਿੰਨਾ ਦੁੱਧ ਬਾਅਦ ਕੱਢੂਗੀ ਉਹ ਵੀ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਹਾਂਜੀ।
ਨੰਬਰ
ਨੱਬੇ ਪੰਜ ਚੌਂਹਠ ਅੱਸੀ ਸੱਤ ਤਰਤਾਲੀ।
ਹੂੰ ਨੱਬੇ ਪੰਜ ਚੌਂਹਠ ਅੱਸੀ ਪੰਜ ਸੱਤ ਤਰਤਾਲੀ।
ਸੱਤ ਜੀ।
ਓਕੇ। ਤੇ ਪਿੰਡ ਆਪਣਾ ਜੀ?
ਦੁੱਲੇ ਵਾਲੇ।
ਪਿੰਡ ਦੁੱਲੇਵਾਲਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ, ਨੇੜੇ ਆਪਣੇ ਭਾਈ ਰੂਪਾ ਆ ਗਿਆ ਨਾ ਮੇਨ, ਤੇ ਇਧਰਲੇ ਪਾਸੇ ਜੰਗੀਆਣਾ ਬਰਨਾਲੇ ਜ਼ਿਲ੍ਹੇ ਦਾ ਆ ਗਿਆ, ਤੇ ਆਪਣਾ ਪਿੰਡ ਆ ਗਿਆ ਜਿਹੜਾ ਲਾਸਟ ਬਠਿੰਡੇ ਦਾ।
ਬਠਿੰਡਾ ਜੀ। ਹਾਂਜੀ ਹਾਂਜੀ। ਬਠਿੰਡੇ ਦਾ।
ਓਕੇ ਜੀ। ਜਿਹੜੀ ਝੋਟੀ ਦੇਖੀ ਜਾਂਦੇ ਸਕਰੀਨ ਤੇ, ਕਿਹੜਾ ਸੂਆ ਸੂੰਦੀ ਹੈ ਇਹ?
ਇਹ ਦੂਜੇ ਸੂਏ।
ਦੂਜੇ ਸੂਏ ਸੂੰਦੀ ਹੈ। ਕਿੰਨੇ ਕੁ ਦਿਨ ਬਾਕੀ ਹੈ ਜੀ?
ਬਸ ਇਹ ਹੈਗੀ ਆ ਪੰਜ ਚਾਰ ਦਿਨ ਲਈ।
ਪੰਜ ਤੋਂ ਚਾਰ ਦਿਨ ਬਾਕੀ। ਤੇ ਲੇਵੇ ਲੂਵੇ ਤਾਂ ਫਿਰ ਦੁੱਖ ਤੋੜੇ ਪਏ ਹਨਾ, ਅਮਰੀਕਨ ਗਾਈਆਂ ਵਰਗੀ ਥੱਲੇ ਤਾਂ ਜੀ।
ਹਾਂਜੀ ਹਾਂਜੀ।
ਆਹ ਦੇਖੋ ਤੋਰੋ ਜੀ, ਇਹਨੂੰ ਤੋਰਾ ਕਰਾ ਕੇ ਚੈੱਕ। ਚੰਗੀਆਂ ਚ ਆਪਾਂ ਇਹਨੂੰ ਕਹਿ ਸਕਦੇ ਆ। ਤੇ ਭਾਰ ਪਿੱਛੇ ਦੀ ਸਭ ਓਕੇ ਜੀ?
ਹਾਂਜੀ ਹਾਂ।
ਓਕੇ, ਉਹ ਗਾਰੰਟੀ ਹੋਊ ਬਾਈਆਂ ਦੀ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਬਾਕੀ ਦਾ ਯਾਰ ਕੱਲਾ ਕੱਲਾ ਥਣ, ਉਧਰ ਨੂੰ ਗਿੱਠ ਪਾਲਾ ਭਾਉਂਦੇ, ਉਧਰ ਨੂੰ ਪਾਲਾ ਗਿੱਠ, ਕਿਸੇ ਪਾਸੋਂ ਨਹੀਂ ਖੁੰਝੀ ਵੀ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ, ਮੋੜ ਲਿਓ ਜੀ। ਕੱਦ ਕਾਠ ਵੀ ਠੀਕ ਆ, ਤੇ ਲੇਵਾ ਨਾ ਸੂਹ ਨੂੰ ਟੱਚ ਹੋ ਕੇ ਗਾਂਹ ਧੁੰਨੀ ਤਿੱਕਰ ਜਾਂਦਾਗਾ। ਆਹ ਦੇਖੋ ਜੀ, ਥਣ ਹਵਾਨਾ ਨੇੜੇ ਤੋਂ ਕਰਾਵਾਂਗੇ ਚੈੱਕ। ਆਹ ਦੇਖੋ, ਕਰਿਓ ਚੈੱਕ, ਕਰੋ ਦਰਸ਼ਨ ਲੇਵੇ ਦੇ। ਆਹ ਦੇਖੋ, ਕੁਆਲਿਟੀ ਪੂਰੀ ਚੰਗੀ। ਤੇ ਥਣਾ ਥੁਣਾ ਦੇ ਓਕੇ ਆ ਜੀ?
ਓਕੇ ਓਕੇ ਜੀ।
ਭਾਰ ਪਿੱਛਾ ਸਭ ਓਕੇ, ਥਣਾ ਦੀ ਓਕੇ। ਯਾਨੀ ਹੁਣ ਤਾਂ ਫਿਰ ਰੈਡੀ ਹੋਈ ਪਿਆ। ਕਿੰਨੇ ਦਿਨ ਲੈ ਜੂਗੀ?
ਬਸ ਪੰਜ ਚਾਰ ਦਿਨ ਕੱਢ ਸਕਦੀ ਹੈ।
ਕਿੰਨਾ ਦੁੱਧ ਕਹਿ ਕੇ ਦੇ ਦਿਆਂਗੇ?
ਬਸ ਆਪਾਂ ਬਾਰਾਂ ਕਿਲੋ ਕਹਿ ਕੇ।
ਜਾਇਜ਼ ਗੱਲ ਹੈ ਯਾਰ, ਇਹੋ ਜਿਹੀ ਲੋਕ ਪੰਦਰਾਂ ਪੰਦਰਾਂ ਵੀ ਕਹਿੰਦੇ ਹਨਾ।
ਐਵੇਂ ਕਈ ਪਾਈ ਜਾਂਦੇ ਸਾਡੇ।
ਹਾਂ, ਬਾਈ ਕਹਿੰਦਾ ਬਾਰਾਂ ਕਹਿ ਕੇ ਦੇਣੀ ਆ। ਤੇ ਮੁੱਲ ਕੀ ਆ ਗਿਆ ਜੀ? ਖਿੱਚਵਾਂ ਤੇ ਜਾਇਜ਼ ਜਮਾ ਅੱਜ ਗੱਭਣ ਦੇ ਹਿਸਾਬ ਨਾਲ।
ਇੱਕ ਲੱਖ ਤੀਹ ਹਜ਼ਾਰ ਦੀ।
ਮਾਨਤਾਨ ਤਾਂ ਹੋਊਗਾ ਨਾ?
ਹਾਂ, ਮਾਨਤਾਨ ਕਰ।
ਇਹ ਕਰੀ ਗਈ ਇੱਕ ਡਿਮਾਂਡ ਹੁੰਦੀ ਹੈ ਜੀ, ਤੇ ਬਾਕੀ ਦੀ ਗੱਲ ਮੌਕੇ ਤੇ ਤੁਹਾਡਾ ਮਾਨਤਾਨ ਜ਼ਰੂਰ ਹੋਣਾ, ਕੋਈ ਇਹੋ ਜਿਹੀ ਗੱਲ ਨਹੀਂ। ਚੰਗੀਆਂ ਚ ਆ ਗਈ ਤੇ ਸਿੰਗ ਸਾਲਾ ਵੀ ਇਹਦਾ ਬਾਡੀ ਦੇ ਹਿਸਾਬ ਨਾਲ ਜੱਚਦਾ ਹਨਾ।
ਹਾਂਜੀ।
ਮੂਹਰ ਦੀ ਆਪਾਂ ਥਣ ਦਿਖਾ ਦਈਏ, ਕਾੜੀ ਵਿਛਾੜੀ ਸਭ ਬਰਾਬਰ ਦੀ ਚੱਕੀ ਫਿਰਦੀ ਹੈ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਮੂਹਰੋਂ ਸਟਾਰਟਿੰਗ ਦੇਖੋ ਕਿੱਥੋਂ ਲੇਵੇ ਦੀ ਕਰਦੀ ਹੈ ਤੇ ਕਿੱਥੇ ਆ ਕੇ ਖਤਮ ਹੁੰਦੀ ਆ। ਦੇਖੋ ਜੀ, ਪਿੱਛੋਂ ਦੇਖ ਲਓ, ਕੁਆਲਿਟੀ ਪੂਰੀ ਚੰਗੀ ਹੈ। ਇੱਕ ਲੱਖ ਤੀਹ ਹਜ਼ਾਰ ਚ ਤੁਹਾਡਾ ਮਾਨਤਾਨ ਖੁੱਲਾ ਹੋਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਪੂਰੀ ਠੰਡੀ ਆਏ।
ਸੀਲ ਠੰਡੀ ਫੁੱਲ, ਭਾਰ ਪਿੱਛੇ ਦੀ ਓਕੇ। ਤੇ ਬਾਕੀ ਦੀ ਗੱਲ ਯਾਰ ਜ਼ਰੂਰ ਸੰਪਰਕ ਕਰਿਓ ਬਾਈ ਨਾਲ। ਨੰਬਰ ਬਾਈ ਫੇਰ ਬੋਲ ਦਿਓ।
ਨੱਬੇ ਪੰਜ ਚੌਂਹਠ ਜੀ ਅੱਸੀ ਸੱਤ ਤਰਤਾਲੀ।
ਹੂੰ ਅੱਸੀ ਸੱਤ ਤਰਤਾਲੀ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।